ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਜਿਹੜਾ ਉਹ ਚੂਹਾ ਵਰਮ ਜਿਹਾ ਬਾਜ ਕਰਨ ਲੱਗ ਗਿਆ ਸੀ, ਉਹ ਅੰਦਰਲਾ ਬੈਰਿੰਗ ਮਤਲਬ ਇਲਕੀਆਂ ਢਿੱਲੀਆਂ ਹੋ ਕੇ ਨਾ ਬੈਰਿੰਗ ਇੱਕ ਥਾਵੇਂ ਖੜਾ ਰਿਹਾ, ਬਰਮਾ ਉਹਦੇ ਵਿੱਚ ਘੁੰਮਣ ਲੱਗ ਗਿਆ, ਤਾਂ ਉਹਦੀ ਆਵਾਜ਼ ਆਉਂਦੀ ਸੀ। ਉਹ ਫਿਰ ਅੱਜ ਉਹ ਹੈਗਾ ਫਲੰਚ ਪੱਤੀਆਂ ਸੀ, ਫਿਰ ਅੱਜ ਹਾਊਸਿੰਗ ਪੈਂਦਾ ਕਰਿਆ ਉਹ 'ਚ, ਤੇ ਚੱਲਦੀ ਆ ਮਸ਼ੀਨ। 3.5 ਕਿੱਲਿਆਂ ਦਾ ਘੇਰਾ ਸੀ ਇਹ। ਤੇ ਆਉਂਦੀ ਆ ਤੁਰੀ। ਸਫਾਈ ਸਫੂਈ ਆਪਣੀ ਓਨੀ ਓ ਹੈ, ਕੁਛ ਨਹੀਂ ਘਟਾਇਆ ਵਧਾਇਆ। ਅੱਜ ਰੇਲ ਦੀ ਲਾਈਨ ਦੇ ਉਰਲੇ ਪਾਸੇ ਆ। ਇਹ ਆ ਗਏ ਘਰ ਜਿੱਥੇ ਮਸ਼ੀਨ ਖੜਦੀ ਹੁੰਦੀ ਆ। ਇਹ ਵੱਢ ਕੇ ਹੁਣ ਜਾਵਾਂਗੇ ਉਧਰ ਨੂੰ। ਅੱਜ ਹੋਊਗੀ ਰਵਾਨੀ ਫਿਰ ਪਿੰਡ ਦੀ, ਟਾਈਮ ਜੇ ਨਾਲੇ ਤੁਰਾਂਗੇ, ਤਾਂ ਕਿ ਰਾਤ ਨੂੰ ਵੀ ਕਿਤੇ ਬਦੀਨ ਹੋਣ ਨਾਲੋਂ ਨੇੜੇ ਜਿਹੇ ਇਲਾਕੇ ਚਾਹੇ ਬੰਦਾ ਖੜ ਜੇ, ਹਨਾ। ਨਾਲੇ ਮਸ਼ੀਨਰੀ ਨਾਲ ਧੱਕਾ ਨਹੀਂ ਹੁੰਦਾ, ਨਾਲੇ ਆਪਦੇ ਸਰੀਰ ਨਾਲ ਨਹੀਂ ਹੁੰਦਾ। ਚਲੋ ਬਾਟ ਤਾਂ ਕੋਈ ਬਾਹਲੀ ਹੈ ਨਹੀਂ, ਮੇਨ ਗੱਲ ਇਹ ਹੈ ਵੀ ਟ੍ਰੈਫਿਕ ਤੋਂ ਬਹੁਤ ਡਰ ਲੱਗਦਾ। ਜੇ ਹੁਣ ਆਪਾਂ ਸਹੀ ਆ, ਗਾਂਹ ਵਾਲੇ ਦਾ ਨਹੀਂ ਪਤਾ ਕਿੱਧਰੋਂ ਕਿੱਧਰ ਨੂੰ ਆਉਂਦਾ ਹੈ, ਚਾਂਸ ਹੁੰਦੇ ਬਹੁਤ ਨੇ ਹੁਣ। ਮਸ਼ੀਨ ਇਹ ਨਹੀਂ ਹੈਗਾ ਵੀ ਜਿਵੇਂ ਅਸੀਂ ਟਕਿਆਈ ਨਾਲ ਚੱਲਦੇ ਹੁੰਦੇ ਆ, ਦੂਜੇ ਲੋਚ ਚੱਲੀ ਜਾਏ ਜਾਂ ਮਾੜਾ ਜਿਹਾ ਹਾਈ, ਵੀ ਇਹ ਨਹੀਂ ਹੈਗਾ ਵੀ ਵੱਧ ਨਹੀਂ ਲਾਉਂਦੇ ਵੀ ਦਾਣਾ ਮਾਰੂਗੀ, ਦਾਣੇ ਵਾਲੀ ਤਾਂ ਕੋਈ ਪ੍ਰੋਬਲਮ ਹੀ ਨਹੀਂ। ਆਪਾਂ ਸਾਰਾ ਕੁਝ ਦੇਖਣਾ ਹੁੰਦਾ ਵੀ ਇੰਜਨ ਵੀ ਸੌਖਾ ਰਹੇ, ਮਸ਼ੀਨ ਵੀ ਨਾ ਲੋਡ ਲਵੇ, ਵੀ ਜੰਮ ਕੇ ਚੱਲੇ। ਹੁਣ ਜੇ ਆਪਾਂ ਤੋਰੀ ਜਾਈਏ, ਉਧਰੋਂ ਇੰਜਨ ਨਾਲ ਲਾਟ ਛੱਡੇ, ਚਲੋ ਵਿੱਚੋਂ ਹੁਣ ਸਾਰਾ ਕੰਮ ਕਰ ਰਿਹਾ, ਬੈਲਟ ਵੀ 2150 ਹੈ ਨਾ, ਉਹਨੇ ਤਾਂ ਆਪਦਾ ਕੰਮ ਸਹੀ ਕਰਨਾ, ਪਰ ਫਿਰ ਉਹਦਾ ਕੀ ਫਾਇਦਾ ਵੀ ਜੇ ਕੰਮ ਅੱਧਾ ਹੋਇਆ, ਉਧਰੋਂ ਤੇਲ ਨੂੰ ਸੂਟਾ ਵੱਜ ਜੇ, ਵੀ ਉਹ ਢੰਗ ਨਾਲ ਚੱਲਣਾ ਪੈਂਦਾ।
ਆ ਵੀ ਹੁਣ ਬਹੁਤ ਵਧੀਆ ਤੋਰਾ। ਚਲੋ ਇਹ ਨਿਬੇੜ ਕੇ ਚੱਲਦੇ ਆ ਅੱਗੇ, ਫਿਰ ਬਣਾਉਣੇ ਆ ਉਧਰੋਂ ਵੀਡੀਓ ਅੱਡ। ਹਾਂਜੀ, ਇਹ ਆ ਗਿਆ ਦੀ ਬਿੰਗ ਬਲਜੇ ਵਾਲਾ 2 ਕਿੱਲੇ, ਯਾਨੀ ਕਿ 2 ਤੋਂ ਥੋੜਾ ਜਿਹਾ ਹੀ ਘੱਟ ਆ, ਪਰਾਂ ਹੈ ਕੁਛ 2.5 ਕਿੱਲੇ ਤੇ ਇਹ। ਉਦੋਂ ਬਾਅਦ ਉਹ ਦੂਜਾ ਖੱਤਾ ਮੈਂ ਵੱਢਣ ਲੱਗ ਗਿਆ, ਫਿਰ ਵੀਡੀਓ ਬਣਾਈ ਨਹੀਂ ਹੈਗੀ। ਉਹ ਹੈਗੇ ਤੇ 4 4.25 ਦੇ ਲਾਗੇ ਬੰਨੇ ਹੋਣਗੇ। ਉਹ ਖੇ ਖਰਾਬ ਜਾਂ ਬਹੁਤ ਕਰਿਆ ਦੀ, ਸਪਰੇਅ ਕਰਨ ਲੱਗੇ ਦੱਗੀਆਂ ਦੁੱਗੀਆਂ, ਉਹ ਫਿਰ ਬੁਰਾ ਲੱਗਦਾ ਜੇ ਛੱਡਦੇ ਆ, ਉਹ 'ਚ ਟਾਈਮ ਬਹੁਤ ਲੱਗ ਗਿਆ। ਇਹ ਚੜ ਜ਼ਿਆਦੇ ਗਈ ਜੀਰੀ ਇਹ। ਤੇ ਇਹ ਵੀ ਨਿਬੜ ਚੱਲਿਆ। ਇਹ ਤੋਂ ਬਾਅਦ ਇੱਕ ਇੱਥੇ ਵਿੱਚ ਰਹਿੰਦਾ, ਉਹ ਸਾਈਡ ਉਹਨੂੰ ਰਾਹ ਨਹੀਂ ਸੀ, ਉਹ ਹੋਣਗੇ 2-3 ਕਨਾਲਾਂ, ਉਹ ਵੱਢ ਕੇ ਫੇਰ ਲਾਉਣਾ ਇੱਕ ਤੇ ਉਹਨਾਂ ਦਾ ਹੋਊਗਾ 3-4, ਪਤਾ ਨਹੀਂ ਇੰਨੇ ਕੀ ਹੋਣਗੇ। ਕਟਰੇ ਵਾਲੀ ਵਾਰੀ ਰਹਿ ਗਿਆ ਅੱਜ, 1 2 3, ਤਿੰਨ ਵਾਰੀ ਕਟਰ ਲੈ ਗਿਆ। ਹੁਣ ਇੱਥੋਂ ਫੇਰ ਕਟਰ ਲਾ ਕੇ ਜਾਣਾ ਪਊ।
ਇਹ ਇੱਕ ਅੰਕਲ ਆਇਆ ਸੀ, ਉਹ ਉੱਪਰਲੇ ਬੰਨੇ ਆ 11-21। ਮੈਂ ਕਿਹਾ ਵੀ ਕੱਲ੍ਹ ਨੂੰ ਵੱਢਾਂਗੇ, ਕਿਉਂਕਿ ਹੁਣ ਜਿਹਨੂੰ ਹਾਂ ਹੋਈ ਹੋਈ ਅਗਲਾ ਟਰਾਲੀਆਂ ਲਈ ਖੜ੍ਹਾ। ਤੇ ਜਾਂ ਕਿਸੇ ਦੀ ਮੰਗੀ ਹੁੰਦੀ ਹੈ ਵੀ ਖੱਜਲ ਖੁਆਰ ਕਰਨ ਨਾਲੋਂ ਚੰਗਾ। ਇੱਧਰ ਕੱਲ੍ਹ ਨੂੰ ਫੇਰ ਆਉਣਾ, ਸਵੇਰੇ ਦੂਜੀ ਮਸ਼ੀਨ ਆਊਗੀ, ਉਦੋਂ ਕੱਢ ਜਾਣਗੇ। ਨਾਲੇ ਚਲੋ 11-21 ਦੇ ਚੈੱਕ ਹੋ ਜੂ, ਸੈੱਟ ਹੋ ਜੂ ਮਸ਼ੀਨ। ਵਾਹਿਗੁਰੂ। ਇੱਕ ਉੱਥੇ ਉਹ ਐਲੀਵੇਟਰ ਦੇ ਥੱਲੇ ਨਾ ਪੱਤੀ ਲੱਗੀ ਹੋਈ ਸੀ ਇਹ 'ਚ, ਉਹ ਟੁੱਟ ਕੇ ਸਕਾਊਟ ਤੇ ਚੈਨ ਦੇ ਵਿਚਾਲੇ ਫਸ ਗਈ। ਉਹਨੇ ਬਹੁਤ ਟਾਈਮ ਲਵਾਤਾ, ਜਾਣੀ ਕਿ ਅੱਧਾ ਪੌਣਾ ਘੰਟਾ ਮਸ਼ੀਨ ਖੜ੍ਹ ਗਈ। ਚੈਨ ਢਿੱਲੀ ਕਰੀ, ਪੇਚਕਸ ਪੂਚਕਾ ਸੱਟਾਂ ਮਾਰ ਮੂਰ ਕੇ ਵਿੰਗੀ ਕਰਕੇ ਉੱਪਰਲੇ ਪਾਸੇ ਫਸੀ ਹੋਈ ਸੀ ਤੇ ਉੱਪਰੋਂ ਨਿਕਲੀ ਨਾ, ਫਿਰ ਥੱਲੇ ਨੂੰ ਗਿਰ ਗਈ, ਫਿਰ ਥੱਲੇਲੇ ਪਾਸੇ ਜਾ ਕੇ ਕੱਢੀ। ਮਤਲਬ ਜਿਹੜੀ ਰੇਲ ਹੁੰਦੀ ਹੈ ਨਾ ਆਪਣੀਆਂ ਵਿੱਚ ਪਾਉਣੇ ਆ ਐਲੀਵੇਟਰਾਂ 'ਚ, ਸਕਾਊਟ ਦੀ ਗਰਾਰੀ ਉਹਦੇ ਟੱਕ ਦੇ ਵਿੱਚ ਦੀ ਲੰਘਣੀ ਚਾਹੀਦੀ ਹੈ ਵੀ ਸਾਫਟ ਦੇ ਲਵੇ ਹੋਵੇ ਉਹ। ਜੇ ਉਹ ਵੀ ਮੰਨ ਲਓ ਵੀ ਉੱਥੇ ਵੀ 3-4 ਇੰਚ ਦਾ, 2 ਇੰਚ ਦਾ ਗੈਪ ਹੈ, ਮਤਲਬ 2 ਦਾ ਚਲੋ ਠੀਕ ਹੈ, ਜੇ 3-4 ਇੰਚ ਦਾ ਗੈਪ ਹੈ ਤਾਂ ਉਹ ਵੀ ਦਾਣੇ ਤੋੜੂਗੀ, ਕਿਉਂਕਿ ਉਹ ਰੇਲ 'ਤੇ ਦਾਣੇ ਚੜ੍ਹ ਨਹੀਂ ਰਹੇ, ਚੈਨ ਚੱਕ ਨਹੀਂ ਰਹੀ, ਉਹ ਉੱਥੇ ਹੀ ਘੁਮਾਈ ਜਾਂਦੀ ਹੁੰਦੀ ਆ, ਟੋਟਾ ਕਰੀ ਜਾਂਦੀ ਹੁੰਦੀ ਹੈ। ਉਹ ਵੀ ਟੋਟੇ ਦਾ ਮੇਨ ਕਾਰਨ ਹੋ ਜਾਂਦਾ। ਅੱਜ ਦੇਖਦੇ ਹਾਂ ਫਿਰ ਜਿਹੜੇ ਹਿਸਾਬ ਨਾਲ ਵਿਹਲੇ ਹੁੰਦੇ ਆ, ਨਹਾ ਧੋ ਕੇ ਰੋਟੀ ਰਾਟੀ ਖਾ ਕੇ ਚਾਲੇ ਪਾਵਾਂਗੇ। ਉਹ ਪਹਿਲਾਂ ਬਾਜ ਦਾ ਉਹਦਾ ਵਹਿਮ ਕਰੀ ਗਏ, ਬਿੰਦਰ ਕਹਿੰਦਾ ਵੀ ਗੈਲ ਡਰੰਮ ਦੇ ਬੈਰਿੰਗ 'ਚ ਆਉਂਦਾ, ਮੈਂ ਕਿਹਾ ਨਾ, ਬੈਰਿੰਗ ਦੀ ਬਾਜ ਨਹੀਂ ਹੈਗੀ। ਤੇ ਉਦੋਂ ਬਾਅਦ ਚਲੋ ਗੇੜਾ ਜਿਹਾ ਦਿੱਤਾ, ਉਹਨੇ ਦੱਸ ਹੀ ਦਿੱਤਾ ਵੀ ਭਾਈ ਮੈਂ ਵਿੱਚ ਫਸੀ ਹੋਈ ਹਾਂ, ਐਲੀਵੇਟਰ ਚੋਕ ਕਰਤਾ। ਚੀਜ਼ ਤਾਂ ਕੋਈ ਵੀ ਹੈ ਬ੍ਰੇਕ ਡਾਊਨ ਮਸ਼ੀਨ ਦੀ ਆਉਂਦੀ ਆ, ਪਹਿਲਾਂ ਦੱਸਦੀ ਆ, ਇਹ ਨਹੀਂ ਹੁੰਦਾ ਹਨਾ ਵੀ ਇੱਕਦਮ ਹੀ ਕੰਮ ਹੋ ਜਾਊਗਾ।
ਉਹ ਸਾਫਟ ਸੂਫਟ ਟੁੱਟਣ ਵਾਲਾ ਮੰਨਿਆ ਵੀ ਉਹ ਨਹੀਂ ਦੱਸਦੀ, ਉਹ ਮੌਕੇ ਦੀ ਪਟਾਕਾ ਪੈਂਦਾ। ਇੱਕ ਆਇਆ ਹੋਇਆ ਮਸ਼ੀਨ ਦਾ ਫੋਨ, ਫੀਡਰ ਸਾਫਟ ਵੀ ਜੇ ਐਤਕੀ ਪਾਤੀ ਤਾਂ ਕਹਿੰਦੇ ਵੀ ਡੇਢ ਸੀਜ਼ਨ ਲਾਉਂਦੀ ਆ। ਇੱਕ ਫੀਡਰ, ਇੱਕ ਗੈਲ ਡਰਮ, ਦੋਨੇ ਸਾਫਟਾਂ ਤੋੜਦੀ ਹੈ ਤੇ ਹੋਰ ਬ੍ਰੇਕ ਡਾਊਨਾਂ ਖਾਸੀਆਂ ਗਿਣਾਈਆਂ ਤੀਆਂ। ਉਹ ਕਹਿੰਦੇ ਕਹਿੰਦੇ ਛੱਡ ਜਾਂਗੇ ਮਸ਼ੀਨ, ਦੇਖਾਂਗੇ ਕੋਈ ਨਹੀਂ, ਸੀਜ਼ਨ ਤੋਂ ਬਾਅਦ ਬਣਾਵਾਂਗੇ ਪ੍ਰੋਗਰਾਮ ਕੀ ਬਣਦਾ। ਤੇ ਹੁਣ ਆਹ ਖੱਤੇ 'ਚ ਮੰਨ ਲਓ ਨਾ ਇਹਦਾ ਆਲੇ ਦੁਆਲੇ ਭੜੀਆਂ ਨੇ, ਵੀ ਕੀ ਕਹਿਣਾ ਕਿਤੇ ਕੋਈ ਡਾਲ ਰਹਿ ਗਿਆ ਹੋਵੇ, ਉਹ ਉੱਥੇ ਰਹੇ ਨੇ ਖੂੰਜੇ 'ਚ ਦੋ ਚਾਰ ਕੁ, ਵੀ ਨਹੀਂ ਕਿਤੇ ਦਾਤੀ ਨਹੀਂ ਚੱਕਣ ਦਿੱਤੀ। ਇੱਕੋ ਸਟੈਪ ਚੱਲਦੀ ਹੈ, ਉਹਦੀ ਦੋ ਤਿੰਨ ਬਲੇਟ ਬਦਲੇ ਸੀ ਤੇ ਦੋ ਕੁ ਫੇਰ ਬਦਲਣ ਵਾਲੇ ਹੋਏ ਪਏ ਨੇ, ਕੱਢ ਕੇ ਫੇਰ ਲਾ ਦਾਂਗੇ ਨਵੇਂ ਉਹਦੇ। ਨਹੀਂ ਵਿੱਚ ਮਸ਼ੀਨਾਂ ਹੈੱਡ ਤੋੜਦੀਆਂ, ਬੁਰੇ ਹਾਲ। ਵਿੱਚ ਚਲੋ ਨਹੀਂ ਪਤਾ ਹੁੰਦਾ ਉਦੋਂ ਇਹੀ ਕੁਛ ਹੁੰਦਾ ਹੈ ਨਾ। ਕਈ ਵਾਰੀ ਤਾਂ ਇਹ ਹੁੰਦਾ ਵੀ ਚਲੋ ਕਾਟਰ ਕੁਟਰ ਲੱਗਿਆ ਵੱਜਿਆ ਹੋਇਆ ਵਿੰਗ ਹੈ, ਐਂਗਲ ਉਂਗਲ ਵਿੰਗੀ ਆ, ਉਦੋਂ ਤਾਂ ਚਲੋ ਟੁੱਟਣਾ ਹੀ ਟੁੱਟਣਾ। ਕਈ ਵਾਰੀ ਮੂਹਰੋਂ ਹੈਬਲ ਹੈੱਡ ਨੂੰ ਚੱਕਣ ਲੱਗ ਜਾਂਦਾ, ਉਦੋਂ ਟੁੱਟਦਾ। ਪਰ ਜੇ ਆਪਾਂ ਦੇਖੀਏ ਮੋਟਰ ਮਾਟਰ ਤਾਂ ਹੁਣ ਦਾ ਕੰਮ ਹੈ ਵੀ ਮੋਟਰ ਨਾਲ ਤਾਂ ਬਹੁਤ ਵਧੀਆ ਚੀਜ਼ ਹੈ ਇਹ। ਮੋਟਰ ਦਾ ਹੁਣ ਜੇ ਗੁੱਲੀ ਗਾਲੀ ਡੰਡੇ ਵਾਲੀ ਕਣਕ ਆ ਜੇ, ਉਹ ਵੱਢਦੀ ਵੁੱਢਦੀ ਕੋਈ ਨਹੀਂ ਹੁੰਦੀ, ਉਹਦਾ ਫਿਰ ਬੈਲਟ ਬੁਲਟ ਟਾਈਟ ਕਰ, ਬੁਰੇ ਹਾਲ, ਫੇਰ ਇਹ ਗੇੜਾ ਪੈਂਦਾ ਉਹਨੂੰ। ਫਿੰਗਰਾਂ ਡਾਊਨ ਨੇ, ਜੇ ਗੁੱਲੀ ਡੰਡਾ ਆ ਗਿਆ ਫਿਰ ਤਾਂ ਬਸ ਜਵਾਬ ਦੇਣ ਵਾਲੀ ਕੰਮ ਹੁੰਦਾ, ਵੀ ਕੱਢ ਕੇ ਲਿਆਉਣ ਵਾਲੀ ਕੰਮ ਹੁੰਦਾ ਮਸ਼ੀਨ ਦਾ। ਨਾਲੇ ਜਿੱਦਣ ਚਲਾਈ ਆ ਮਸ਼ੀਨ ਕਣਕ ਤੋਂ ਲੈ ਕੇ ਹੁਣ ਤੱਕ ਬੌਲੇ ਦੇ ਚਾਰੇ ਨਟ ਖੋਲ੍ਹ ਕੇ ਨਹੀਂ ਦੇਖੇ। ਮਤਲਬ ਉਹ 'ਚੋਂ ਅਸੀਂ ਸਪੇਸਰ ਕੱਢ ਕੇ 2 mm ਦਾ ਲੋਕ ਪਾਉਣੇ ਹੁੰਦੇ ਆ ਉਹਦੇ ਵਿਚਾਲੇ, ਜਿਹੜਾ ਆਪਣੇ ਘੁੱਟਣ ਵਾਲੇ ਲੋਕ ਪਲਾਸ ਹੁੰਦਾ, ਉਹਦੇ ਜਿਹੜਾ ਲੋਕ ਹੁੰਦਾ ਵੱਡਾ, ਜਿਹੜੀਆਂ ਕੋਨਾਂ ਆ ਗਈਆਂ, ਕੋਨਾਂ ਦੇ ਜਮਾਂ ਵਿਚਾਲੇ ਰੱਖਣਾ ਵੀ ਪੂਰਾ ਪੂਰਾ ਹੋਵੇ। ਉਹਦੇ ਨਾਲ ਨਾ ਤਾਂ ਬੈਰਿੰਗ ਗਰਮ ਹੋਣ ਤੇ ਨਾ ਨਟ ਢਿੱਲਾ ਹੋਵੇ ਤੇ ਨਾ ਬੌਲਾ ਆਵਾਜ਼ ਕਰੇ। ਕੋਈ ਕਮਲਾ ਕਹਿੰਦਾ, ਕੋਈ ਡਮਰੂ ਕਹਿੰਦਾ, ਕੋਈ ਬੌਲਾ ਕਹਿੰਦਾ। ਇਹ ਤਾਂ 5 ਕਿਲੋਮੀਟਰ ਦੇ ਪਿੰਡਾਂ ਦੇ ਵਿੱਚ ਆਮ ਚੀਜ਼ਾਂ ਦੇ ਨਾਂ ਬਦਲੇ ਜਾਂਦੇ ਨੇ। ਇਹ ਤਾਂ ਚਲੋ ਫੇਰ ਮਸ਼ੀਨਰੀ ਆ ਨਾ, ਵੀ ਕੋਈ ਕਿੱਥੇ ਕੀ ਕਹਿੰਦਾ, ਕੋਈ ਕੀ ਕਹਿੰਦਾ।
ਇਹ ਨਿਬੜ ਗਿਆ, ਬਸ ਉਹ ਰਹਿ ਗਿਆ ਉਧਰੋਂ, ਉਹ ਵੀ ਵਧੀਆ ਖੱਤਾ ਖੜਾ ਹੈ ਸਾਰਾ। ਪਹਿਲਾਂ ਵਾਲਾ ਦਾ ਬੁਰਾ ਹਾਲ ਸੀ। ਪਿੰਦਰ ਮੈਨੂੰ ਕਹਿੰਦਾ ਤੂੰ ਹੀ ਵੱਢ, ਕਹਿੰਦਾ ਮੇਰੇ ਤੋਂ ਨਹੀਂ ਵੱਢੀ ਜਾਂਦੀ। ਮੈਂ ਕਿਹਾ ਚੱਲ ਮੈਂ ਚਲਾਉਣਾ ਫਿਰ। ਅੱਜ ਅੜਿਆ ਹੋਇਆ ਕੰਮ ਤੇ ਹੁਣ ਚੱਲਦੀ ਆ ਝੋਟੇ ਗੇਅਰ 'ਚ। ਮੁੜ ਕੇ ਦੁਬਾਰੇ ਦੁਬਾਰੇ ਆਉਣਾ ਕਰਨਾ, ਕਟਰ ਲਾਹੁਣਾ ਕਰਨਾ ਬਹੁਤ ਔਖਾ ਸੀ। ਇੱਧਰ ਫਿਰ ਤਾਂ ਹਾਂ ਕਰੀ ਤੀ ਵੀ ਵੱਢ ਕੇ ਲਿਜਾਵਾਂਗੇ। ਕਿੱਲਾ ਡੇਢ ਆ ਇਹ, ਤੇ ਹੈਗੀ ਤਕੋਣ ਜੀ। ਨਹੀਂ ਮਸ਼ੀਨਾਂ ਆਹ ਵੇਲੇ ਨਾ ਜਾਨ ਨਿਕਲ ਜਾਂਦੀ ਆ, ਗੜਾਊਂ ਗੜਾਊਂ ਡਾਟੇ ਪੈਂਦਾ ਹੁੰਦਾ। ਇਹਨੂੰ 1% ਵੀ ਫਰਕ ਨਹੀਂ। ਇਹ ਦਾਣੇ ਨਹੀਂ ਹੈਗੇ। ਕੋਈ ਦਾਣਾ ਆਹ ਲੜੀ ਜੀ ਵਾਲਾ ਕੋਈ ਇੱਕ ਅੱਧਾ ਆਉਂਦਾ ਰਾਤ ਨੂੰ, ਹੋਰ ਨਹੀਂ ਕੋਈ ਆਉਂਦਾ।
ਵੀ ਸਿੱਲ 'ਚ ਇਹ ਆ ਵੀ ਇਹ ਸੜਦਾ ਨਹੀਂ ਹੁੰਦਾ, ਜਿਹੜੀ ਤੂਈ ਜੀ ਰਹਿ ਗਈ। ਉਹ ਆਪਣਾ ਹਿੰਦ ਵਾਲੇ ਆ ਗਏ ਇਤਨੇ ਮਸਰੇ। ਉਹ ਵੀ ਤੂਈ ਜੀ ਕਿਤੇ ਕਿਤੇ ਇੱਥੇ ਆਉਂਦੀ ਐ, ਨਹੀਂ ਹੈਗਾ ਵੀ ਲਗਾਤਾਰ ਇਹ ਪਈਆਂ ਨੇ। ਰਾਤ ਨੂੰ ਤਾਂ ਚਲੋ ਮੰਨਿਆ ਵੀ ਸਿੱਲ ਹੁੰਦੀ ਆ ਹਨਾ, ਵੀ ਲਾਂਗਾ ਸੜਦਾ ਨਹੀਂ ਹੁੰਦਾ। ਇੱਕ ਇੱਥੇ ਹੋਰ ਆ ਗਿਆ ਸੀ, ਉਹ ਤਾਂ ਵੱਢਿਆ ਗਿਆ। ਇਹਦੇ ਰਹਿੰਦੇ ਹੁੰਦੀਆਂ 4 ਕੁ ਕਨਾਲਾਂ, ਯਾਨੀ ਕਿ ਅੱਧਾ ਕੁ ਕਿੱਲਾ, ਤੇ ਬਸ ਰਹਿ ਗਿਆ ਇਹਦਾ ਅੱਧਾ ਗੇੜਾ ਇੱਕ ਆਹ, ਤੇ ਇਹ ਵੱਢਿਆ ਗਿਆ ਸਾਰਾ। ਇੱਧਰ ਲਾਂਗਾ ਹੀ ਬਹੁਤ ਜ਼ਿਆਦੇ, ਪਰਾਲੀ ਯਾਨੀ ਕਿ ਕੱਦ ਬਹੁਤ ਹੀ ਝੋਨੇ ਦਾ, 110 ਤੀ ਇਹ। ਪੂਰੀ ਫੁੱਲ ਤਰੇਲ ਪੈ ਗਈ ਆ, 8:15 ਹੋ ਗਏ ਨੇ। ਉਹ ਤੂਈ ਜੀ ਵਾਲਾ ਦਾਣਾ ਦੂਣਾ ਕੀ ਕਹਿਣਾ, ਕਿਤੇ 10 ਫੁੱਟ ਚੋਂ ਇੱਕ ਅੱਧਾ ਥਿਆ ਜੇ, ਨਹੀਂ, ਨਹੀਂ ਕੋਈ ਵੀ ਦਾਣਾ ਦੂਣਾ ਆਇਆ। ਤੇ ਇਹਦੇ ਨਾਲ ਇਦੂੰ ਅੱਗੇ ਨੇ ਜਿਹੜੇ 6 ਕਿੱਲੇ ਨਾ, ਜਿਹੜੀ ਮਸ਼ੀਨ ਤੇ ਇਹਨਾਂ ਨੇ ਵਢਾਇਆ ਸੀ, ਉਹ ਹੁਣ ਭੱਜ ਗਏ ਸਾਰੇ। ਦਾਣੇ ਦੂਣੇ ਬਹੁਤ ਮਾਰ ਕੇ ਗਈ ਆ ਮਸ਼ੀਨ ਉਹ। ਤੇ ਮਤਲਬ ਭਈਏ ਇੱਥੇ ਮੁੱਢ ਮੱਢ ਵੱਢੀ ਜਾਂਦੇ ਨੇ ਤੇ ਵਾਕਰਾਂ ਨਾਲ, ਝਾੜੂਆਂ ਨਾਲ ਕਰਦੇ ਨੇ ਇਕੱਠੇ। ਤੇ ਹੁਣ ਛੱਡ ਕੇ ਭੱਜ ਗਏ ਸਾਰੇ ਮੈਦਾਨ। ਤੇ ਹੁਣ ਆਪਣੇ ਬੰਨੀ ਨੂੰ ਵਧੀ ਜਾਂਦਾ ਕੰਮ ਤੇ ਚਲੋ ਮੌਕਾ ਦੇਖਦੇ ਆਂ। ਅੱਜ ਜਾਣ ਵਾਲਾ ਵੀ ਕੰਮ ਅੜ ਗਿਆ, ਕਿਉਂ ਫਿਰ ਉੱਥੇ ਵੀ ਉਹੀ ਕੁਛ ਵੱਢਾਂਗੇ, ਉਹਦੇ ਨਾਲੋਂ ਚੰਗਾ ਵੀ ਉਰੀ ਵੱਢ ਲਈਏ ਜੇ, ਖਰਚਾ ਨਹੀਂ ਹੋਊ, ਇੱਕ ਥਾਵੇਂ ਮਸ਼ੀਨ ਚੱਲੀ ਜਾਊ, ਇਕੱਠਿਆਂ ਦਾ ਸਾਥ ਬਣਿਆ ਰਹਿੰਦਾ। ਤੇ ਬਾਕੀ ਚਲੋ ਦੇਖਦੇ ਹਾਂ ਕੀ ਬਣਦਾ ਇੱਕ ਦੋ ਦਿਨਾਂ 'ਚ। ਲਓ ਜੀ, ਇਹ ਵੀ ਫਤਿਹ ਹੋ ਗਿਆ। ਪਹਿਲਾਂ ਅਸੀਂ ਇਕੱਠੇ ਬਹਿ ਗਏ ਸਾਰੇ ਜਣੇ, ਗੱਲੀ ਬਾਤੀ ਲੱਗ ਗਏ, ਤੇ ਉਦੋਂ ਫਿਰ ਮੈਂ ਕਿਹਾ ਚੱਲ ਫੇਰ ਬਣਾ ਲਾਂਗੇ ਵੀਡੀਓ। ਤੇ ਬਾਕੀ ਤੁਹਾਨੂੰ ਬੰਦਾ ਮਿਲਿਆਉਣੇ ਆ ਇਹ ਜਿਹਦਾ ਥੋਂ ਵੱਢਿਆ, ਵੀ ਕੀ ਕਹਿੰਦਾ ਉਹ। ਆ ਰਹਿ ਗਈ ਤੀ ਪੂੰਸ ਜੀ, ਮੈਂ ਦਾਣੇ ਦੇਖਣ ਲੱਗ ਗਿਆ। ਆ ਸਾਰੀ ਫੋਕ ਪਈ ਆ ਉਰੇ। ਹੁਣ ਦਾਣੇ ਪਤਾ ਨਹੀਂ ਕਿੱਥੇ ਕੱਢਣੇ ਹੋਣਗੇ ਇਹ। ਇਹ ਜਿਹੜੀ ਆਪਾਂ ਪਹਿਲਾਂ ਵੱਢ ਕੇ ਗਏ ਤੇ
ਆਹੋ। ਤੇ
ਨਾ ਉੱਥੇ ਲਾਉਣੀ ਆ।
ਆਹੋ, ਇਹ ਤੇ ਭਈਏ ਵੀ ਨਹੀਂ ਆਏ ਲੈਣ।
ਓਏ ਆਹੋ।
ਲੱਭਾ ਹੀ ਨਹੀਂ ਕੋਈ, ਲੈਣੀ ਆਉਣਾ ਸੀ।
ਉਹ ਦੂਜੀਆਂ ਦਾ ਕੀ ਬਣਿਆ?
ਉਹਨਾਂ ਦੇ ਪਰ ਤਾਂ ਬੋਰੇ ਭਰ ਭਰ ਲੈ ਗਏ ਉਥੋਂ। ਆਹੋ।
ਚੱਲ।
ਉਹਦੀ ਗੋਪੀ ਕਾਂ ਨੇ ਉਹਦੀ, ਉਹਦੇ ਬੋਰੇ ਭਰ ਭਰ ਲੈ ਗਏ ਲੋਕੀ।
ਆਹੋ, ਚੱਲ ਕੋਈ ਨੀ।
ਪੈਲੀ ਤੇ ਵੱਢ ਕੇ ਗਏ ਨਾ, ਬਹੁਤ ਦਾਣੇ ਖੜੇ ਲੋਕਾਂ ਨੇ।
ਉਦਣ ਆ ਵੀ ਅਸੀਂ ਵੱਢਦੇ ਤੇ ਆ ਖੱਤਾ ਤੇਰੇ ਵਾਲਾ।
ਆਹੋ।
ਉਹ ਪਰਲੇ ਬੰਨੇ ਲੱਗੇ ਹੋਏ ਤੇ ਭਈਏ।
ਹਾਂ, ਹਾਂ। ਬਹੁਤ ਦਾਣੇ ਖੜੇ ਸਨ ਲੋਕਾਂ ਨੇ।
ਹਲੇ ਉਹ ਸਾਨੂੰ ਦੇਖ ਕੇ ਜਦ ਭਜਾਉਂਦੇ ਹੁੰਦੇ ਤੇ ਵੀ ਇਹ ਭਜਾਉਂਦੇ ਨੇ, ਅਸੀਂ ਭਜਾਈਏ।
ਆਹੋ। ਮੁੰਜਰਾਂ ਵੀ, ਇਹਨਾਂ ਨੇ ਮੁੰਜਰਾਂ ਨਾਲ ਹੀ।
ਇਹ ਆ ਹੋਮ ਡਿਲੀਵਰੀ। ਇਹ ਆ ਸਾਡਾ ਮਿਸਤਰੀ ਕਾਲਾ, ਕੋਈ ਵੈਲਡਿੰਗ ਵੁਲਡਿੰਗ ਦਾ ਜ਼ਿਆਦਾ ਕੰਮ ਅੜ ਜੇ ਫਿਰ ਇਹੀ ਕਰਕੇ ਆਉਂਦਾ ਹੁੰਦਾ। ਤੇ ਚਲੋ ਥਾਂ ਥੋੜਾ ਇਹਦੇ ਕੋਲੇ ਵਿਚਾਰੇ ਕੋਲੇ, ਵੇਲੇ ਕੁਵੇਲੇ ਅਸੀਂ ਕੱਢ ਦਿੰਦੇ ਹੁੰਦੇ ਆ। ਇਹ ਇਹਦਾ ਖੱਤਾ ਪਹਿਲਾਂ ਵੱਢ ਕੇ ਗਏ ਤੇ।
ਦਾਣੇ ਵੇਖ ਲਾ ਕਿੰਨੇ ਸਾਫ਼ ਹੀ ਤੇਰੇ।
ਹਾਂ।
ਭੈਣ ਚੋ ਪੱਖਾ ਲਾਉਣ ਦੀ ਵੀ ਲੋੜ ਨਹੀਂ।
ਹਾਂ, ਆਹੋ। ਚੱਲ ਕੋਈ ਨੀ। ਤੇ 3 ਕਨਾਲ ਥਾਂ ਦੀ ਪੂਰਾ ਫੁੱਲ ਟੈਂਕ ਭਰਿਆ ਇੱਕ।
3 ਕਨਾਲ ਦੇ ਵੇਲਾ ਟੈਂਕ ਭਰ ਗਈ।
ਹਾਂ।
ਇੱਦਾਂ ਕਰ ਦੋ ਮਾੜਾ ਇੱਥੇ ਕਰ ਦੋ।
ਆਹ ਭੁੰਡੀ ਜੀ ਕੀ ਆ ਵਿੱਚ ਇਹਦੇ? ਉਹ ਬੂਟੀ ਜੀ ਆ ਨਾ, ਕਾਲੀ ਕਾਲੀ ਜੀ।
ਹਾਂ।
ਜੀ ਅੱਜ ਹਨੇਰਾ ਖਾਸਾ ਹੋ ਗਿਆ ਸੀ ਤੇ 9, 9:30 ਵਜੇ ਆ ਗਏ ਘਰੇ। ਤੇ ਇਹ ਸਰਦਾਰ ਨਹਾ ਲਿਆ ਟਾਈਮ ਨਾਲ, ਅਸੀਂ ਹਲੇ ਰਹਿੰਦੇ ਆ, ਵਾਰੀ ਵਾਰੀ ਲੱਗੇ ਹੋਏ ਆ।
ਫਿਰ
ਗੀਜ਼ਰ ਨਾਲ ਹੌਲੀ ਹੌਲੀ ਭਰਦਾ ਪਾਣੀ। ਤੇ ਹੋਰ ਫਿਰ ਕਿਵੇਂ ਰਹੀ ਦਿਹਾੜੀ ਅੱਜ?
ਅੱਜ ਪੂਰੀ ਵਧੀਆ। ਅੱਜ ਚਲਾਈ ਤੀ ਮਸ਼ੀਨ 10:30, 11 ਵਜੇ।
11 ਹੀ ਵੱਜ ਗਏ ਤੇ 10:30 ਤਾਂ ਇੱਥੋਂ ਗਏ ਤੇ।
ਹਾਂ, ਤੇ ਉਦੋਂ ਬਾਅਦ ਸਹੀ 5:30 ਵਜੇ 14 ਕਿੱਲੇ ਵੱਢ ਕੇ ਟਾਈਮ ਨਾਲ ਘਰੇ ਆ ਗਏ।
ਇੱਕ ਉਰੇ ਇਹ ਆ ਨਾ, ਕਟਰ ਕੁੱਟਰ ਲਾਉਣ 'ਚ ਟਾਈਮ ਬੜਾ ਖਰਾਬ ਹੁੰਦਾ।
ਹੂੰ।
ਸਾਨੂੰ ਵੀ ਅੱਜ ਪੰਜ ਵਾਰੀ ਕਟਰ ਲਾਉਣਾ ਪੈ ਗਿਆ।
ਰਿਸਕ ਬਹੁਤ ਲਿਆ ਜੀ ਕਟਰ ਦਾ।
ਹਾਂ,
ਕੇਰਾਂ ਪਾ ਕੇ ਲਾਹਿਆ ਨੀ, ਆਲੇ ਦੁਆਲੇ ਦੇਖ ਕਿੰਨੀ ਡੂੰਘੀ ਜ਼ਮੀਨ ਆ ਉੱਥੇ।
ਆਹੋ, ਇੱਧਰ ਵਾਲਾ ਉਹ ਕਾਂਤੇ ਦਾ ਵੱਢਿਆ, ਫੌਜੀ ਦਾ, ਖਤੜੀਆਂ ਜੀਆਂ।
ਹੂੰ। ਇਹ ਵੀ ਮੇਰੇ ਹੀ ਆ।
ਤੇ ਬਾਕੀ ਠੀਕ ਹੈ ਜੀ, ਕਿਰਪਾ ਮਾਲਕ ਦੀ, ਸੋਹਣਾ ਚੱਲਦਾ ਕੰਮ, ਕੋਈ ਲਾਂਭਾ ਨਹੀਂ ਆਇਆ, ਕਿਸੇ ਦਾ ਕੋਈ ਨੁਕਸਾਨ ਨਹੀਂ।
ਮੇਰੇ ਹੀ ਆ।
ਤੇ ਹੁਣ ਵੀ ਰਾਤ ਨੂੰ ਵੱਢੀ ਹੈ, ਕੋਈ ਦਿੱਕਤ ਨਹੀਂ ਆਈ ਹੈਗੀ। ਕੀ ਕਹਿਣਾ ਵੀ ਇੱਕ ਅੱਧੀ ਤੂਈ ਜੀ ਵਾਲਾ ਦਾਣਾ ਕਿਤੇ 10-12 ਫੁੱਟ 'ਚ ਥਿਆਉਂਦਾ ਸੀ ਹੈ ਨਾ, ਵੀ ਨਹੀਂ ਤਰੇਲ 'ਚ ਇਹ ਹੋ ਜਾਂਦਾ ਵੀ ਦਾਣਿਆਂ ਦੇ ਢੇਰ ਲੱਗਣ ਲੱਗ ਜਾਂਦੇ ਸਟਾਹ ਵਾਕਰ ਰਾਹੀਂ, ਵੀ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ। ਇਹ ਜਿਹੜੀ ਮਲਕੀਤ ਪਹਿਲਾਂ ਉਹ ਬਣਾਉਣ ਲੱਗ ਗਈ ਤੀ ਢੇਰੀਆਂ ਜੀਆਂ, ਉਹ ਦੇਖਿਆ ਫਿਰ ਇਹਦੀ ਤੰਗਲੀ ਚੋਕ ਹੋਈ ਪਈ ਤੀ, ਇਹਦੀ ਤੰਗਲੀ ਸੰਘਣੀ ਬਣਾਈ ਹੋਈ ਆ ਥੋੜ੍ਹੀ ਜਿਹੀ, ਅਤੇ ਉਹਦੇ ਵਿੱਚ ਫੂਸ ਫਸ ਕੇ ਮਾਲ ਜਮ੍ਹਾਂ ਹੋਇਆ ਪਿਆ ਤੀ। ਉਹ ਜਦੋਂ ਉੱਥੇ ਜ਼ਿਆਦਾ ਹੋ ਜਾਂਦਾ ਸੀ ਫਿਰ ਥੱਬੇ ਬਣਾਉਣ ਲੱਗ ਜਾਂਦੀ ਸੀ। ਅਤੇ ਅੱਜ ਫਿਰ ਸਵੇਰੇ ਉਹ ਵੀ ਸਾਫ਼ ਕਰੀ ਸੀ ਅਤੇ ਅੱਜ ਸੈੱਟ ਚੱਲਿਆ ਕੰਮ। ਅਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਕੰਮ ਅਤੇ ਨਵੀਂ ਵੀਡੀਓ ਨਾਲ। ਧੰਨਵਾਦ ਆ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।